ਐਗਜ਼ਿਟ ਪੋਲ ਨੂੰ ਲੈ ਕੇ ਗੁਰਜੀਤ ਔਜਲਾ ਦਾ ਬਿਆਨ।
ਪੋਲ ਦੇ ਰਹੇ ਨੇ, ਮੋਸਟਲੀ ਉਹ ਬੰਦੇ ਨੇ ਜਿਨ੍ਹਾਂ ਭਾਜਪਾ ਤੋਂ ਬਹੁਤ ਵੱਡੇ ਫਾਇਦੇ ਲਏ।
ਐਗਜ਼ਿਟ ਪੋਲ ਹੋਵੇਗਾ ਗਲਤ ਸਾਬਿਤ।
ਇਸ ਲਈ ਹੁਣ ਰਿਜ਼ਲਟ ਜਿਹੜਾ ਬੰਦ ਹੈ ਮਸ਼ੀਨਾਂ ਦੇ ਵਿੱਚ, ਆਪਾਂ ਉਹਦੀ ਵੇਟ ਕਰਨੀ ਚਾਹੀਦੀ ਹੈ।
4 ਜੂਨ ਦਾ ਕਰ ਰਹੇ ਹਾਂ ਇੰਤਜ਼ਾਰ।
ਰਹੇ ਨੇ ਉਹਨਾਂ ਹੁਣ ਉਹਨਾਂ ਦੇ ਹੱਕ 'ਚ ਲਾਸਟ ਮੂਮੈਂਟ ਤੱਕ ਤੇ ਉਹਨਾਂ ਨੂੰ ਦਿਖਾਉਣਗੇ ਨਾ ਭਈ ਅਸੀਂ ਤੇ ਦਿਖਾਤਾ, ਲੋਕੀ ਨਹੀਂ ਮੰਨੇ।
ਦੇਸ਼ 'ਚ ਬਣੇਗੀ ਇੰਡੀਆ ਗੱਠਜੋੜ ਦੀ ਸਰਕਾਰ।
ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ 4 ਤਰੀਕ।
ਐਗਜ਼ਿਟ ਪੋਲ ਦੇ ਅੰਕੜੇ ਭਾਵੇਂ ਭਾਜਪਾ ਦੇ ਹੱਕ ਦੇ ਵਿੱਚ ਨੇ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਨੇ ਕਿ ਹਰੇਕ ਨਿਊਜ਼ ਚੈਨਲ ਜੋ ਹੈ ਭਾਜਪਾ ਨੂੰ ਜਿੱਤ ਦਿਵਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਵੀ ਖੜੇ ਹੋ ਰਹੇ ਨੇ, ਖਾਸ ਕਰ ਵਿਰੋਧੀ ਪਾਰਟੀਆਂ ਦੇ ਆਗੂ ਇਹਨਾਂ ਸਾਰੇ ਅੰਕੜਿਆਂ ਤੇ ਸਵਾਲ ਚੁੱਕ ਰਹੇ ਨੇ ਔਰ ਇਹਨਾਂ ਐਗਜ਼ਿਟ ਪੋਲ ਕਰਨ ਵਾਲੀਆਂ ਏਜੰਸੀਆਂ ਨੂੰ ਜਿਹੜਾ ਹੈ ਉਹ ਮੋਦੀ ਦੇ ਪਪੇਟ ਕਿਹਾ ਜਾ ਰਿਹਾ ਹੈ। ਹੁਣ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਵੀ ਇਸੇ ਤਰੀਕੇ ਦੀ ਪ੍ਰਤੀਕਿਰਿਆ ਦਿੱਤੀ ਗਈ ਹੈ। ਸਾਂਸਦ ਔਜਲਾ ਦੇ ਵੱਲੋਂ ਆਖਿਆ ਗਿਆ ਹੈ ਕਿ ਜਿਹੜੇ ਅੰਕੜੇ ਨੇ ਸਾਰੇ ਦੇ ਸਾਰੇ ਫਰਜ਼ੀ ਨੇ। 4 ਜੂਨ ਨੂੰ ਤਸਵੀਰ ਸਾਫ਼ ਹੋਵੇਗੀ ਕਿ ਆਖਰ ਸਰਕਾਰ ਕਿਸ ਦੀ ਬਣੇਗੀ। ਉਹਨਾਂ ਨੇ ਕਿਹਾ ਕਿ ਭਾਰੀ ਬਹੁਮਤ ਦੇ ਨਾਲ ਇੰਡੀਆ ਗੱਠਜੋੜ ਸਰਕਾਰ ਬਣਾਉਣ ਜਾ ਰਿਹਾ ਹੈ। ਗੁਰਜੀਤ ਸਿੰਘ ਔਜਲਾ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੇ ਬਹੁਤ ਵੱਡੇ ਫਾਇਦੇ ਭਾਰਤੀ ਜਨਤਾ ਪਾਰਟੀ ਤੋਂ ਲਏ ਨੇ, ਉਹ ਅਖੀਰਲੇ ਸਮੇਂ ਤੱਕ bjp ਨੂੰ ਜਿੱਤਦਾ ਵਿਖਾਉਣ ਦੇ ਸੁਪਨੇ ਜਿਹੜੇ ਨੇ ਉਹ ਦਿਖਾ ਸਕਦੇ ਨੇ, ਪਰ 4 ਜੂਨ ਨੂੰ ਜਿਹੜਾ ਹੈ ਤਸਵੀਰ ਸਾਫ਼ ਹੋ ਜਾਵੇਗੀ। ਔਜਲਾ ਨੇ ਕਿਹਾ ਹੈ ਕਿ 4 ਜੂਨ ਵਾਲੇ ਜੋ ਰਿਜ਼ਲਟਸ ਨੇ ਉਹ ਐਗਜ਼ਿਟ ਪੋਲ ਤੋਂ ਬਿਲਕੁਲ ਉਲਟ ਹੋਣਗੇ। ਉਹਨਾਂ ਨੇ ਕਿਹਾ ਹੈ ਕਿ ਬਹੁਤਾਤ ਮੀਡੀਆ ਹਾਊਸ ਸਿਰਫ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਹੀ ਭੁਗਤਦੇ ਹੋਏ ਨਜ਼ਰ ਆ ਰਹੇ ਨੇ, ਪਰ ਨਤੀਜੇ ਇਸ ਤੋਂ ਹੈਰਾਨੀਜਨਕ ਹੋਣਗੇ। ਇਹਨਾਂ ਨੇ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਦੇਸ਼ ਦੇ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣੀ।
ਤੇ ਐਂਡਲੇ ਮੂਮੈਂਟ ਤੱਕ ਕੋਈ ਇਦਾਂ ਹੀ ਕਰਨਗੇ। ਪਹਿਲੇ ਵੀ ਤੁਸੀਂ ਦੇਖ ਲਓ, ਜਦੋਂ ਵੀ ਸਰਕਾਰਾਂ ਬਣੀਆਂ ਨੇ ਅੱਜ ਵੀ ਇੰਡੀਆ ਦੇ ਵਿੱਚ ਜਿਹੜੀਆਂ ਐਂਟੀ bjp ਬਣੀਆਂ ਨੇ, ਐਗਜ਼ਿਟ ਪੋਲ ਤੇ ਕਦੇ ਵੀ ਨਹੀਂ ਉਹਨਾਂ ਦੇ ਹੱਕ 'ਚ ਦਿੱਤਾ। ਸੋ ਇਹ ਤੇ ਉਹਨਾਂ ਦਾ ਡਰ, ਉਹਨਾਂ ਦਾ ਭੈ ਹੈ। ਇਹ ਅਸਲੀ ਹੁਣ ਰਿਜ਼ਲਟ ਜਿਹੜਾ ਬੰਦ ਹੈ ਮਸ਼ੀਨਾਂ ਦੇ ਵਿੱਚ, ਆਪਾਂ ਉਹਦੀ ਵੇਟ ਕਰਨੀ ਚਾਹੀਦੀ ਹੈ। ਐਗਜ਼ਿਟ ਪੋਲ ਕਿਹੜਾ 100% ਹਰ ਇੱਕ ਬੰਦੇ ਨੂੰ ਪੁੱਛ ਲੈਂਦਾ, ਉਹਦਾ ਟ੍ਰੈਂਡ ਹੈ। ਔਰ ਦੂਜੀ ਗੱਲ ਹੈ ਕਿ ਉਹਨਾਂ ਨੇ ਜਿਹੜੇ ਉਹਨਾਂ ਦੇ ਹੱਕ 'ਚ ਰਹੇ ਨੇ, ਉਹਨਾਂ ਹੁਣ ਉਹਨਾਂ ਦੇ ਹੱਕ 'ਚ ਲਾਸਟ ਮੂਮੈਂਟ ਤੱਕ ਤੇ ਉਹਨਾਂ ਨੂੰ ਦਿਖਾਉਣਗੇ ਨਾ ਭਈ ਅਸੀਂ ਤੇ ਦਿਖਾਤਾ, ਲੋਕੀ ਨਹੀਂ ਮੰਨੇ, ਕੁਝ ਕੀ ਕਰੀਏ। ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਚਾਰ। ਦੇਖੋ ਬਿਲਕੁਲ ਜਿਹੜਾ ਕੋਈ ਮਤਲਬ ਹੁਣ ਇਹ 'ਚ ਅਲੱਗ-ਅਲੱਗ ਹੈਗੇ, ਜਿਵੇਂ ਸਿੱਖ ਨਹੀਂ ਮਨਾਉਣਗੇ ਉਹ ਦੈਟਸ ਉਹ ਠੀਕ ਹੈ, ਜਿਹੜੀ ਦੂਜੀ ਕਮਿਊਨਿਟੀ ਮਨਾਏਗੀ ਉਹਨੂੰ ਕਿਵੇਂ ਕਰ ਸਕਦੇ ਅਸੀਂ? ਹੁਣ ਜਿਵੇਂ ਕੋਈ ਹੋਰ ਕਮਿਊਨਿਟੀ ਦੇ ਬੰਦੇ ਆ, ਸਾਰੇ ਨਹੀਂ ਰੋਕੇ ਜਾਂਦੇ, ਬਟ ਅਸੀਂ ਇਹ ਕਵਾਂਗੇ ਵੀ ਬਿਲਕੁਲ ਨਾ ਕਰਨ ਜੇ ਜਥੇਦਾਰ, ਕਿਉਂਕਿ ਕੌਮ ਦੇ ਜਥੇਦਾਰ, ਅਸੀਂ ਕਵਾਂਗੇ ਵੀ ਨਾ ਕਰਨ। ਸਾਡੇ ਐਂਡ ਤੋਂ ਨਹੀਂ ਹੋਊਗਾ, ਬਟ ਜੇ ਕੋਈ ਲੋਕ ਆ ਜਾਂਦਾ ਕੋਈ ਕਮਿਊਨਿਟੀ ਦਾ ਜਾਂ ਕੋਈ ਭਾਵੁਕ ਹੋ ਕੇ ਆ ਜਾਂਦਾ, ਉਨੀ ਕੁ ਉਹਦਾ ਤੇ ਕੁਝ ਵੀ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ, ਕਿਉਂਕਿ ਇਹ ਦੇ ਮਾਹੌਲ ਸਾਰੇ ਦੇਸ਼ 'ਚ ਹੀ ਇੱਕੋ ਜਿਹਾ ਹੋਣਾ ਵਾ। ਸੋ ਅਸੀਂ ਟਰਾਈ ਕਰਾਂਗੇ ਵੀ ਇਹ ਕੰਮ ਨਾ ਹੋਵੇ।
ਐਗਜ਼ਿਟ ਪੋਲ ਨੂੰ ਲੈ ਕੇ ਗੁਰਜੀਤ ਔਜਲਾ ਦਾ ਬਿਆਨ।
ਪੋਲ ਦੇ ਰਹੇ ਨੇ, ਮੋਸਟਲੀ ਉਹ ਬੰਦੇ ਨੇ ਜਿਨ੍ਹਾਂ ਭਾਜਪਾ ਤੋਂ ਬਹੁਤ ਵੱਡੇ ਫਾਇਦੇ ਲਏ।
ਐਗਜ਼ਿਟ ਪੋਲ ਹੋਵੇਗਾ ਗਲਤ ਸਾਬਿਤ।
ਇਸ ਲਈ ਹੁਣ ਰਿਜ਼ਲਟ ਜਿਹੜਾ ਬੰਦ ਹੈ ਮਸ਼ੀਨਾਂ ਦੇ ਵਿੱਚ, ਆਪਾਂ ਉਹਦੀ ਵੇਟ ਕਰਨੀ ਚਾਹੀਦੀ ਹੈ।
4 ਜੂਨ ਦਾ ਕਰ ਰਹੇ ਹਾਂ ਇੰਤਜ਼ਾਰ।
ਰਹੇ ਨੇ ਉਹਨਾਂ ਹੁਣ ਉਹਨਾਂ ਦੇ ਹੱਕ 'ਚ ਲਾਸਟ ਮੂਮੈਂਟ ਤੱਕ ਤੇ ਉਹਨਾਂ ਨੂੰ ਦਿਖਾਉਣਗੇ ਨਾ ਵੀ ਅਸੀਂ ਤੇ ਦਿਖਾਤਾ, ਲੋਕੀ ਨਹੀਂ ਮੰਨੇ।
ਦੇਸ਼ 'ਚ ਬਣੇਗੀ ਇੰਡੀਆ ਗੱਠਜੋੜ ਦੀ ਸਰਕਾਰ।
ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ 4 ਤਰੀਕ।
ਐਗਜ਼ਿਟ ਪੋਲ ਦੇ ਅੰਕੜੇ ਭਾਵੇਂ ਭਾਜਪਾ ਦੇ ਹੱਕ ਦੇ ਵਿੱਚ ਨੇ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਨੇ ਕਿ ਹਰੇਕ ਨਿਊਜ਼ ਚੈਨਲ ਜੋ ਹੈ ਭਾਜਪਾ ਨੂੰ ਜਿੱਤ ਦਿਵਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਵੀ ਖੜੇ ਹੋ ਰਹੇ ਨੇ, ਖਾਸ ਕਰ ਵਿਰੋਧੀ ਪਾਰਟੀਆਂ ਦੇ ਆਗੂ ਇਹਨਾਂ ਸਾਰੇ ਅੰਕੜਿਆਂ ਤੇ ਸਵਾਲ ਚੁੱਕ ਰਹੇ ਨੇ ਔਰ ਇਹਨਾਂ ਐਗਜ਼ਿਟ ਪੋਲ ਕਰਨ ਵਾਲੀਆਂ ਏਜੰਸੀਆਂ ਨੂੰ ਜਿਹੜਾ ਹੈ ਉਹ ਮੋਦੀ ਦੇ ਪਪੇਟ ਕਿਹਾ ਜਾ ਰਿਹਾ ਹੈ। ਹੁਣ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਵੀ ਇਸੇ ਤਰੀਕੇ ਦੀ ਪ੍ਰਤੀਕਿਰਿਆ ਦਿੱਤੀ ਗਈ ਹੈ। ਸਾਂਸਦ ਔਜਲਾ ਦੇ ਵੱਲੋਂ ਆਖਿਆ ਗਿਆ ਹੈ ਕਿ ਜਿਹੜੇ ਅੰਕੜੇ ਨੇ ਸਾਰੇ ਦੇ ਸਾਰੇ ਫਰਜ਼ੀ ਨੇ। 4 ਜੂਨ ਨੂੰ ਤਸਵੀਰ ਸਾਫ਼ ਹੋਵੇਗੀ ਕਿ ਆਖਰ ਸਰਕਾਰ ਕਿਸ ਦੀ ਬਣੇਗੀ। ਉਹਨਾਂ ਨੇ ਕਿਹਾ ਕਿ ਭਾਰੀ ਬਹੁਮਤ ਦੇ ਨਾਲ ਇੰਡੀਆ ਗੱਠਜੋੜ ਸਰਕਾਰ ਬਣਾਉਣ ਜਾ ਰਿਹਾ ਹੈ। ਗੁਰਜੀਤ ਸਿੰਘ ਔਜਲਾ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਨੇ ਬਹੁਤ ਵੱਡੇ ਫਾਇਦੇ ਭਾਰਤੀ ਜਨਤਾ ਪਾਰਟੀ ਤੋਂ ਲਏ ਨੇ, ਉਹ ਅਖੀਰਲੇ ਸਮੇਂ ਤੱਕ bjp ਨੂੰ ਜਿੱਤਦਾ ਵਿਖਾਉਣ ਦੇ ਸੁਪਨੇ ਜਿਹੜੇ ਨੇ ਉਹ ਦਿਖਾ ਸਕਦੇ ਨੇ, ਪਰ 4 ਜੂਨ ਨੂੰ ਜਿਹੜਾ ਹੈ ਤਸਵੀਰ ਸਾਫ਼ ਹੋ ਜਾਵੇਗੀ। ਔਜਲਾ ਨੇ ਕਿਹਾ ਹੈ ਕਿ 4 ਜੂਨ ਵਾਲੇ ਜੋ ਰਿਜ਼ਲਟਸ ਨੇ ਉਹ ਐਗਜ਼ਿਟ ਪੋਲ ਤੋਂ ਬਿਲਕੁਲ ਉਲਟ ਹੋਣਗੇ। ਉਹਨਾਂ ਨੇ ਕਿਹਾ ਹੈ ਕਿ ਬਹੁਤਾਤ ਮੀਡੀਆ ਹਾਊਸ ਸਿਰਫ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਹੀ ਭੁਗਤਦੇ ਹੋਏ ਨਜ਼ਰ ਆ ਰਹੇ ਨੇ, ਪਰ ਨਤੀਜੇ ਇਸ ਤੋਂ ਹੈਰਾਨੀਜਨਕ ਹੋਣਗੇ। ਇਹਨਾਂ ਨੇ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਦੇਸ਼ ਦੇ ਵਿੱਚ ਇੰਡੀਆ ਗੱਠਜੋੜ ਦੀ ਸਰਕਾਰ ਬਣੇ।
ਤੇ ਐਂਡਲੇ ਮੂਮੈਂਟ ਤੱਕ ਕੋਈ ਇਦਾਂ ਹੀ ਕਰਨਗੇ। ਪਹਿਲੇ ਵੀ ਤੁਸੀਂ ਦੇਖ ਲਓ, ਜਦੋਂ ਵੀ ਸਰਕਾਰਾਂ ਬਣੀਆਂ ਨੇ ਅੱਜ ਵੀ ਇੰਡੀਆ ਦੇ ਵਿੱਚ ਜਿਹੜੀਆਂ ਐਂਟੀ bjp ਬਣੀਆਂ ਨੇ, ਐਗਜ਼ਿਟ ਪੋਲ ਤੇ ਕਦੇ ਵੀ ਨਹੀਂ ਉਹਨਾਂ ਦੇ ਹੱਕ 'ਚ ਦਿੱਤਾ। ਸੋ ਇਹ ਤੇ ਉਹਨਾਂ ਦਾ ਡਰ, ਉਹਨਾਂ ਦਾ ਭੈ ਹੈ। ਇਹ ਅਸਲੀ ਹੁਣ ਰਿਜ਼ਲਟ ਜਿਹੜਾ ਬੰਦ ਹੈ ਮਸ਼ੀਨਾਂ ਦੇ ਵਿੱਚ, ਆਪਾਂ ਉਹਦੀ ਵੇਟ ਕਰਨੀ ਚਾਹੀਦੀ ਹੈ। ਐਗਜ਼ਿਟ ਪੋਲ ਕਿਹੜਾ 100% ਹਰ ਇੱਕ ਬੰਦੇ ਨੂੰ ਪੁੱਛ ਲੈਂਦਾ, ਉਹਦਾ ਟ੍ਰੈਂਡ ਹੈ। ਔਰ ਦੂਜੀ ਗੱਲ ਹੈ ਕਿ ਉਹਨਾਂ ਨੇ ਜਿਸ ਜਿਹੜੇ ਉਹਨਾਂ ਦੇ ਹੱਕ 'ਚ ਰਹੇ ਨੇ, ਉਹਨਾਂ ਹੁਣ ਉਹਨਾਂ ਦੇ ਹੱਕ 'ਚ ਲਾਸਟ ਮੂਮੈਂਟ ਤੱਕ ਤੇ ਉਹਨਾਂ ਨੂੰ ਦਿਖਾਉਣਗੇ ਨਾ ਵੀ ਅਸੀਂ ਤੇ ਦਿਖਾਤਾ, ਲੋਕੀ ਨਹੀਂ ਮੰਨੇ, ਉਹ 'ਚ ਕੀ ਕਰੀਏ। ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਚਾਰ। ਦੇਖੋ ਬਿਲਕੁਲ ਜਿਹੜਾ ਕੋਈ ਮਤਲਬ ਹੁਣ ਇਹ 'ਚ ਅਲੱਗ-ਅਲੱਗ ਹੈਗੇ, ਜਿਵੇਂ ਸਿੱਖ ਨਹੀਂ ਮਨਾਉਣਗੇ ਉਹ ਦੈਟਸ ਉਹ ਠੀਕ ਹੈ, ਜਿਹੜੀ ਦੂਜੀ ਕਮਿਊਨਿਟੀ ਮਨਾਏਗੀ ਉਹਨੂੰ ਕਿਵੇਂ ਕਰ ਸਕਦੇ ਅਸੀਂ? ਹੁਣ ਜਿਵੇਂ ਕੋਈ ਹੋਰ ਕਮਿਊਨਿਟੀ ਦੇ ਬੰਦੇ ਆ, ਸਾਰੇ ਨਹੀਂ ਰੋਕੇ ਜਾਂਦੇ, ਬਟ ਅਸੀਂ ਇਹ ਕਵਾਂਗੇ ਵੀ ਬਿਲਕੁਲ ਨਾ ਕਰਨ ਜੇ ਜਥੇਦਾਰ, ਕਿਉਂਕਿ ਕੌਮ ਦੇ ਜਥੇਦਾਰ, ਅਸੀਂ ਕਵਾਂਗੇ ਵੀ ਨਾ ਕਰਨ। ਸਾਡੇ ਐਂਡ ਤੋਂ ਨਹੀਂ ਹੋਊਗਾ, ਬਟ ਜੇ ਕੋਈ ਲੋਕ ਆ ਜਾਂਦਾ ਕੋਈ ਕਮਿਊਨਿਟੀ ਦਾ ਜਾਂ ਕੋਈ ਭਾਵੁਕ ਹੋ ਕੇ ਆ ਜਾਂਦਾ, ਉਨੀ ਕੁ ਉਹਦਾ ਤੇ ਕੁਝ ਵੀ ਨਹੀਂ ਅਸੀਂ ਕਿਸੇ ਨੂੰ ਕਹਿ ਸਕਦੇ, ਕਿਉਂਕਿ ਇਹ ਦੇ ਮਾਹੌਲ ਸਾਰੇ ਦੇਸ਼ 'ਚ ਹੀ ਇੱਕੋ ਜਿਹਾ ਹੋਣਾ ਵਾ। ਸੋ ਅਸੀਂ ਟਰਾਈ ਕਰਾਂਗੇ ਵੀ ਇਹ ਕੰਮ ਨਾ ਹੋਵੇ।